ਪਿੰਡ ਭਾਈ ਬਖਤੌਰ, ਜ਼ਿਲ੍ਹਾ ਬਠਿੰਡਾ ਵਿੱਚ ਜੋ ਬਾਬਾ ਚਾਊ ਜੀ ਦਾ ਮੇਲਾ ਚੱਲ ਰਿਹਾ ਸੀ, ਅੱਜ ਉਸ ਦਾ ਪਹਿਲਾ ਦਿਨ ਹੈ। ਅੱਜ ਮਹਾਰਾਜ ਦਾ ਅਖੰਡ ਪਾਠ ਪ੍ਰਕਾਸ਼ ਕੀਤੇ ਗਏ ਤੇ ਨਗਰ ਕੀਰਤਨ ਕੱਢਿਆ ਗਿਆ ਤੇ ਸੰਗਤਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਹਾਜ਼ਰੀ ਲਵਾਈ। ਅੱਜ ਕਬੱਡੀ ਦੇ ਟੂਰਨਾਮੈਂਟ ਵੀ ਕਰਵਾਏ ਜਾਣਗੇ, ਜਿਸ ਦਾ ਵੀ ਪਹਿਲਾ ਦਿਨ ਹੈ। ਸੰਗਤਾਂ ਨੂੰ ਮੇਲੇ ਤੇ ਪਹੁੰਚਣ ਲਈ ਹੱਥ ਜੋੜ ਕੇ ਭਾਈ ਬਖਤੌਰ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਮੇਲੇ ਵਿੱਚ ਹਾਜ਼ਰੀ ਜ਼ਰੂਰ ਲਵਾਉਣ।
ਆਪ ਕਰਕੇ ਲੱਖਾਂ ਨੂੰ ਲੈ ਗਏ ਤਾਰ ਕੇ।
ਇਹ ਭਰੇ ਭੰਡਾਰੇ ਬਾਬਾ ਨਾਨਕਾ, ਹੈ ਕੋਟੇ ਮੰਗੇ ਦਾ ਤੇਰੇ ਭਰੇ ਭੰਡਾਰੇ ਬਾਬਾ ਨਾਨਕਾ। ਹੈ
ਸਾਧੂ ਪਰ ਉਪਕਾਰੀ ਆਉਂਦੇ ਨੇ ਦੁਨੀਆ ਦੇ ਤਾਰਨੇ। ਪਰ ਉਪਕਾਰੀ ਆਉਂਦੇ ਨੇ ਦੁਨੀਆ ਦੇ ਤਾਰਨੇ। ਸਾਧੂ ਪਰ ਉਪਕਾਰੀ ਆਉਂਦੇ ਨੇ।
ਦੇ ਤਾਰਨੇ ਨੂੰ।
ਸਾਧੂ ਪਰ ਉਪਕਾਰੀ ਆਉਂਦੇ ਨੇ ਦੁਨੀਆ ਦੇ ਤਾਰਨੇ। ਸਾਧੂ ਪਰ ਉਪਕਾਰੀ ਆਉਂਦੇ ਨੇ ਦੁਨੀਆ ਦੇ ਤਾਰਨੇ ਨੂੰ।
ਸਾਧੂ ਪਰ ਉਪਕਾਰੀ ਆਉਂਦੇ ਨੇ ਦੁਨੀਆ ਦੇ ਤਾਰਨੇ ਨੂੰ। ਸਾਧੂ ਪਰ ਉਪਕਾਰੀ ਆਉਂਦੇ ਨੇ ਦੁਨੀਆ ਦੇ ਤਾਰਨੇ ਨੂੰ। ਪਰ ਉਪਕਾਰੀ ਆਉਂਦੇ ਨੇ ਦੁਨੀਆ ਦੇ ਤਾਰਨੇ ਨੂੰ। ਪਰ ਉਪਕਾਰੀ ਆਉਂਦੇ ਨੇ ਦੁਨੀਆ ਦੇ ਤਾਰਨੇ ਨੂੰ।
ਦੁਨੀਆ ਦੇ ਜੀ ਤਾਰਨੇ ਨੂੰ, ਦੁਨੀਆ ਦੇ ਜੀ ਤਾਰਨੇ ਨੂੰ।
ਉਹ ਦੁਨੀਆ ਦੇ ਜੀ ਤਾਰਨੇ ਨੂੰ, ਦੁਨੀਆ ਦੇ ਜੀ।
ਸਤਿਗੁਰਾਂ ਨੇ ਪਾਵਨ ਚੱਲਣਾ ਸੀ ਮਹਾਰਾਜ ਸਾਹਿਬ ਦਾ ਸਰੂਪ, ਧਿਆਨ ਨਹੀਂ ਕਰਦੇ ਇਹਨਾਂ ਗੱਲਾਂ ਦਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕੰਨਾਂ ਤੇ ਲੱਗ ਫਿਰ।
ਲਾਓ ਲਾਓ, ਦੋਨੇ ਲਾ ਲਓ।
ਲਾ ਲਓ।
ਬਦਲ ਥੋੜੀ ਬਾਹਰ ਜਾ ਕੇ ਅੰਦਰ ਬਦਲ ਲਈ ਉਹ ਨਾ ਛੱਡ ਦੇ ਯਾਰ, ਬਾਹਰ ਹੋ ਗਈ।
ਮਾੜਾ ਬਾਹਰ ਲੈ ਕੇ ਜਾ, ਮਾੜਾ ਲਾ ਲਓ ਛੱਤ।
ਜੋ ਸੰਤੀ ਹੈ ਮੇਰੋ, ਔਸਰ ਕੀਜੋ ਜਾਤ ਹੈ, ਕਹਿਓ ਮਾਨ ਲੈ ਮੇਰੋ।
ਬੋਲੇ ਸੋਨਿਆ।
ਅਸੀਂ ਤੇਰੇ ਨਾਲ ਅਸੀਂ ਇਹ ਨਹੀਂ ਭੈਣ ਐ ਨਾ ਕਰ ਯਾਰੀ। ਇੱਕ ਬਣਾ ਕੇ ਪਾ ਲਈ ਸਾਡੀ ਵੀ ਯਾਰ।
ਇੱਥੇ ਦੱਬ ਕੇ ਲੱਗ।